ਕਦੋਂ, ਕਿਵੇਂ, ਕਿੱਥੇ, ਕਿੰਨੇ ਸਵਾਲ ਕਰਦੀ ਸੀ। ਕਦੋਂ, ਕਿਵੇਂ, ਕਿੱਥੇ, ਕਿੰਨੇ ਸਵਾਲ ਕਰਦੀ ਸੀ। ਪਿਆਰ ਸੀ ਉਹਨੂੰ ਮੇਰੀ ਸੰਭਾਲ ਕਰਦੀ ਸੀ। ਕਿ ਹੁਣ ਕੋਈ ਨਹੀਂ ਕਹਿੰਦਾ ਅੱਧੀ ਬਾਂਹ ਦੀ ਟੀ-ਸ਼ਰਟ ਪਾਇਆ ਨਾ ਕਰ। ਹੁਣ ਕੋਈ ਨਹੀਂ ਕਹਿੰਦਾ ਅੱਧੀ ਬਾਂਹ ਦੀ ਟੀ-ਸ਼ਰਟ ਪਾਇਆ ਨਾ ਕਰ। ਉਹ ਮੇਰੇ ਨਾਲ ਇਸ ਗੱਲੋਂ ਸਾਰਾ ਸਿਆਲ ਲੜਦੀ ਸੀ। ਮੈਂ ਤਾਂ ਕਦੇ ਨਹੀਂ ਖੇਡਿਆ ਉਹਦੀਆਂ ਜ਼ੁਲਫਾਂ ਨਾਲ, ਮੈਂ ਤਾਂ ਕਦੇ ਨਹੀਂ ਖੇਡਿਆ ਉਹਦੀਆਂ ਜ਼ੁਲਫਾਂ ਨਾਲ। ਉਹ ਜਦ ਵੀ ਮਿਲਦੀ ਮੇਰੇ ਸੈੱਟ ਵਾਲ ਕਰਦੀ ਸੀ। ਕਦੋਂ, ਕਿਵੇਂ, ਕਿੱਥੇ, ਕਿੰਨੇ ਸਵਾਲ ਕਰਦੀ ਸੀ। ਪਿਆਰ ਸੀ ਉਹਨੂੰ ਮੇਰੀ ਸੰਭਾਲ ਕਰਦੀ ਸੀ। ਜੀ। ਆਪਣੇ ਸੋਹਣੇਪਨ ਨਾਲ ਕਰ ਗਿਆ ਏ ਵਾਰ ਮੇਰੇ ਤੇ, ਕੋਈ ਛੱਡ ਗਿਆ ਏ ਵੇਖ ਕੇ ਕੁਝ ਦਾਗ ਚਿਹਰੇ। ਕਿ ਆਪਣੇ ਸੋਹਣੇਪਨ ਨਾਲ ਕਰ ਗਿਆ ਏ ਵਾਰ ਮੇਰੇ ਤੇ, ਕੋਈ ਛੱਡ ਗਿਆ ਏ ਵੇਖ ਕੇ ਕੁਝ ਦਾਗ ਚਿਹਰੇ ਤੇ। ਆਪਣੇ ਵੱਲੋਂ ਤਾਂ ਸਾਰਾ ਕੁਝ ਭੁਲਾ ਗਿਆ ਲੱਗਦਾ, ਆਪਣੇ ਵੱਲੋਂ ਤਾਂ ਸਾਰਾ ਕੁਝ ਭੁਲਾ ਗਿਆ ਲੱਗਦਾ। ਮੈਨੂੰ ਆਖੇ ਭੁੱਲ ਜਾ ਤੇ ਆਪ ਭੁਲਾ ਗਿਆ ਲੱਗਦਾ। ਪਰ ਕੌਣ ਦੱਸੇ, ਪਰ ਕੌਣ ਦੱਸੇ ਕਿ ਮੁਹੱਬਤ ਸਦਾ ਆਬਾਦ ਰਹਿੰਦੀ ਹੈ। ਮੇਰੇ ਕਮਰੇ 'ਚ ਹਾਲੇ ਵੀ ਮੇਰੇ ਨਾਲ ਉਹਦੀ ਯਾਦ ਰਹਿੰਦੀ ਹੈ। ਮੇਰੇ ਕਮਰੇ 'ਚ ਹਾਲੇ ਵੀ ਮੇਰੇ ਨਾਲ ਉਹਦੀ ਯਾਦ ਰਹਿੰਦੀ ਹੈ। ਕਿ ਕੋਈ ਸੋਹਣੇਪਨ ਨਾਲ ਕਰ ਗਿਆ ਏ ਵਾਰ ਮੇਰੇ ਤੇ, ਛੱਡ ਗਿਆ ਏ ਵੇਖ ਕੇ ਕੁਝ ਦਾਗ ਚਿਹਰੇ। ਬਹੁਤੀ ਨਹੀਂ ਪਰ ਥੋੜੀ ਕੁ ਉਹਨੂੰ ਵੀ ਭਾਲ ਰਹਿੰਦੀ ਹੋਵੇਗੀ। ਬਹੁਤੀ ਨਹੀਂ ਪਰ ਥੋੜੀ ਕੁ ਉਹਨੂੰ ਵੀ ਭਾਲ ਰਹਿੰਦੀ ਹੋਵੇਗੀ। ਯਾਦ ਮੇਰੀ ਸਦਾ ਨਾਲ ਨਾਲ ਰਹਿੰਦੀ ਹੋਵੇਗੀ। ਜ਼ਿੰਦਗੀ ਹੈ ਸੋਹਣੀ ਬਸ ਇੱਕੋ ਸੰਸਾ ਮਾਰਦਾ, ਕਿ ਜ਼ਿੰਦਗੀ ਹੈ ਸੋਹਣੀ ਬਸ ਇੱਕੋ ਸੰਸਾ ਮਾਰਦਾ, ਕਿ ਮੇਰੀ ਉਹ ਜੁਦਾਈ ਕਿਹੜੇ ਹਾਲ ਸਹਿੰਦੀ ਹੋਵੇਗੀ, ਕਿ ਮੇਰੀ ਉਹ ਜੁਦਾਈ ਕਿਹੜੇ ਹਾਲ ਸਹਿੰਦੀ ਹੋਵੇਗੀ। ਬਹੁਤੀ ਨਹੀਂ ਪਰ ਥੋੜੀ ਕੁ ਉਹਨੂੰ ਵੀ ਭਾਲ ਰਹਿੰਦੀ ਹੋਵੇਗੀ। ਯਾਦ ਮੇਰੀ ਸਦਾ ਨਾਲ ਨਾਲ ਰਹਿੰਦੀ ਹੋਵੇਗੀ। ਅਵਾ ਤਵਾ ਬੋਲੀ ਜਾਨਾ, ਕਿੱਥੇ ਦਿਲ ਫਰੋਲੀ ਜਾਨਾ। ਅਵਾ ਤਵਾ ਬੋਲੀ ਜਾਨਾ, ਕਿੱਥੇ ਦਿਲ ਫਰੋਲੀ ਜਾਨਾ। ਉਹ ਪਿਆਰ ਨਹੀਂ ਮਰਦਾ ਕਦੇ, ਐਵੇਂ ਕਾਹਤੋਂ ਡੋਲੀ ਜਾਨਾ। ਪਿਆਰ ਨਹੀਂ ਮਰਦਾ ਕਦੇ, ਐਵੇਂ ਕਾਹਤੋਂ ਡੋਲੀ ਜਾਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਤੇਜ ਸਿੰਘ ਮੁਹੱਬਤ ਉਰਫ ਬੰਟੀ ਝਾੜੋਂ। ਤੇ ਜਿਨ੍ਹਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨੀ ਨਾ ਭੁੱਲਣਾ। ਬਹੁਤ ਬਹੁਤ ਮਿਹਰਬਾਨੀ।